ਜੀ ਮਿਤੀ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੁਲਿਸ ਸਟੇਸ਼ਨ ਸਿਟੀ ਜਗਰਾਉਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਜਗਰਾਉਂ ਦੇ ਵਿੱਚ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਜਿਹੜੀ ਹੈਗੀ ਹੈ ਉਹ ਹੈਗੀ ਹੈ। ਉਸ ਸੰਬੰਧ ਵਿੱਚ ਟੀਮ ਜਦੋਂ ਉੱਥੇ ਗਈ ਤਾਂ ਉਹਨਾਂ ਨੇ ਜਾ ਕੇ ਸਾਰਾ ਦੇਖਿਆ ਤੇ ਉਸ ਅਨਆਇਡੈਂਟੀਫਾਈਡ ਬੋਡੀ ਨੂੰ ਆਇਡੈਂਟੀਫਾਈ ਕੀਤਾ। ਉਸ ਬੰਦੇ ਦਾ ਨਾਂ ਸੀ ਜੀ ਸੰਜੀਵ ਕੁਮਾਰ ਪੁੱਤਰ ਵਿਸ਼ਵਨਾਥ ਸ਼ਰਮਾ। ਉਹਦੇ ਸਿਰ ਦੇ ਪਿੱਛੇ ਸੱਟ ਸੀਗੀ, ਇਸ ਕਰਕੇ ਤੇ ਹੋਰ ਵੀ ਜਗ੍ਹਾ ਤੇ ਸੱਟਾਂ ਸੀ, ਜਿਸ ਸੰਬੰਧ ਦੇ ਵਿੱਚ ਮਰਡਰ ਦੇ under F I R register ਕੀਤੀ ਗਈ। F I R number ਦੋ ਸੌ ਸਤਵੰਜਾ ਮਿਤੀ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਥਾਣਾ ਸਿਟੀ ਜਗਰਾਉਂ ਦੇ ਵਿੱਚ ਰਜਿਸਟਰ ਕੀਤੀ ਗਈ ਤੇ ਤਫਤੀਸ਼ ਜਿਹੜੀ ਹੈ ਉਹ ਸਟਾਰਟ ਕੀਤੀ ਗਈ। ਤਫਤੀਸ਼ ਦੌਰਾਨ ਪੁਲਿਸ ਸਟੇਸ਼ਨ ਸਿਟੀ ਜਗਰਾਉਂ ਦੀ ਟੀਮ ਨੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਯੂਜ਼ ਕਰਦੇ ਹੋਏ ਦੋਸ਼ੀ ਰਿਸ਼ਵ ਜੈਨ ਪੁੱਤਰ ਰਾਕੇਸ਼ ਜੈਨ ਵਾਸੀ ਮੁਹੱਲਾ ਬੇਰੀਆਂ ਜਗਰਾਉਂ ਨੂੰ ਟਰੇਸ ਕੀਤਾ ਤੇ ਉਹਨੂੰ ਅਰੈਸਟ ਕੀਤਾ। ਦੋਸ਼ੀ ਦੀ ਪਰਿਵਾਰ ਦੇ ਨਾਲ ਰੰਜਿਸ਼ ਸੀਗੀ, ਜਿਸ ਕਰਕੇ ਗਿਆਰਾਂ ਦਸੰਬਰ ਦੀ ਰਾਤ ਨੂੰ ਨੌ ਤੋਂ ਸਾਢੇ ਨੌ ਵਜੇ ਦੇ ਵਿੱਚ ਦੋਸ਼ੀ ਨੇ ਸੰਜੀਵ ਕੁਮਾਰ ਦੇ ਉੱਤੇ ਹਮਲਾ ਕੀਤਾ ਤੇ ਸੱਟਾਂ ਮਾਰੀਆਂ, ਜਿਸ ਕਰਕੇ ਸੰਜੀਵ ਕੁਮਾਰ ਦੀ ਮ੍ਰਿਤੂ ਹੋ ਗਈ।
ਰੰਜਿਸ਼ ਵਜ੍ਹਾ ਕੀ ਸੀ ਜੀ?
ਇਹਦੇ ਬਾਰੇ ਤਫਤੀਸ਼ ਅਜੇ ਚੱਲ ਰਹੀ ਹੈ। ਸਿਟੀ ਜਗਰਾਉਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਜਗਰਾਉਂ ਦੇ ਵਿੱਚ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਜਿਹੜੀ ਹੈਗੀ ਹੈ ਉਹ ਹੈਗੀ ਹੈ। ਇਸ ਸੰਬੰਧ ਦੇ ਵਿੱਚ ਜੋ ਜਦੋਂ ਪੁਲਿਸ ਦੀ ਟੀਮ ਜਗਰਾਉਂ ਸਿਵਲ ਹਸਪੀਟਲ ਪਹੁੰਚੀ ਤਾਂ ਉਹਨਾਂ ਨੇ ਡੈੱਡ ਬੋਡੀ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਨ ਤੋਂ ਬਾਅਦ ਬੰਦੇ ਦਾ ਨਾਂ ਸੰਜੀਵ ਕੁਮਾਰ ਪਤਾ ਲੱਗਿਆ। ਉਹਦੀ ਜਦੋਂ ਮੈਡੀਕਲ ਰਿਪੋਰਟ ਦੇਖੀ ਗਈ ਤਾਂ ਉਹਦੇ ਸਰੀਰ ਦੇ ਉੱਤੇ ਕਾਫੀ ਸੱਟਾਂ ਸੀਗੀਆਂ, ਜਿਸ ਸੰਬੰਧ ਦੇ ਵਿੱਚ ਐਫ ਆਈ ਆਰ ਨੰਬਰ ਦੋ ਸੌ ਸਤਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਜਿਹੜੀ ਹੈਗੀ ਦਰਜ ਕੀਤੀ ਗਈ। ਦਰਜ ਕਰਨ ਤੋਂ ਬਾਅਦ ਪੁਲਿਸ ਸਟੇਸ਼ਨ ਸਿਟੀ ਜਗਰਾਉਂ ਦੀ ਟੀਮ ਵੱਲੋਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਦੋਸ਼ੀ ਰਿਸ਼ਵ ਜੈਨ ਨੂੰ ਬਹੁਤ ਛੇਤੀ ਫੜ ਲਿਆ ਗਿਆ ਤੇ ਉਸ ਦਾ ਜਿਹੜਾ ਹੈਗਾ ਹੁਣ ਪੁੱਛਗਿੱਛ ਕੀਤੀ ਜਾ ਰਹੀ। ਰਿਸ਼ਵ ਜੈਨ ਜੋ ਹੈ ਉਹਦਾ ਪਰਿਵਾਰ ਦੇ ਨਾਲ ਰੰਜਿਸ਼ ਸੀ, ਜਿਸ ਕਰਕੇ ਗਿਆਰਾਂ ਦਸੰਬਰ ਦੀ ਰਾਤ ਨੂੰ ਉਹਦੇ ਵੱਲੋਂ ਜਿਹੜਾ ਮ੍ਰਿਤਕ ਹੈਗਾ ਉਹਦੇ ਉੱਤੇ ਹਮਲਾ ਕੀਤਾ ਗਿਆ ਸੀ ਤੇ ਜਾਨਲੇਵਾ ਸੱਟਾਂ ਜਿਹੜੀਆਂ ਮਾਰੀਆਂ ਗਈਆਂ ਸੀ। ਬਾਕੀ ਤਫਤੀਸ਼ ਚੱਲ ਰਹੀ ਹੈ।
ਠੀਕ ਹੈ ਸਰ।
ਇਹ ਕਾਹਤੋਂ ਕੀਤਾ ਆਪਾਂ, ਕੀ ਚੱਕਰ ਸੀ?
ਹਾਂਜੀ, ਕਾਹਦੇ ਨਾਲ ਕੀ ਕਾਰਨ ਸੀ ਫਿਰ?
ਕੀ ਕਾਰਨ ਕਾਰਨ?
ਉਹਦੇ ਫਾਦਰ ਨੇ ਮੇਰੇ ਮਾਰੀ ਸੀਗੀ ਸੋਟੀ।
ਕੀ ਮਾਰਿਆ ਸੀ?
ਕੀ ਮਾਰਿਆ ਸੀਗਾ ਜੀ?
ਹੂੰ ਕੀ ਮਾਰਿਆ?
ਸੋਟੀ ਮਾਰੀ।
ਤੂੰ ਕੀ ਮਾਰਿਆ ਸੀ?
ਸੋਟੀ ਮਾਰੀ ਹੋਈ।
ਕਿੰਨੇ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਜੀ ਇਹ?
ਹਫ਼ਤਾ ਪਹਿਲਾਂ।